ਆਮ ਆਦਮੀ ਪਾਰਟੀ ਨੂੰ ਗੁਜਰਾਤ ਅਤੇ ਲੁਧਿਆਣਾ ਦੇ ਵਿੱਚ ਮਿਲੀ ਸ਼ਾਨਦਾਰ ਜਿੱਤ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਤੇ ਦੇਸ਼ ਭਰ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ। ਇਸ ਵੇਲੇ ਆਪਾਂ ਪਠਾਨਕੋਟ ਦੇ ਪਟੇਲ ਚੌਂਕ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਤੋਂ ਹਲਕਾ ਇੰਚਾਰਜ ਤੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਵਿਭੂਤੀ ਸ਼ਰਮਾ ਹੋਣਾਂ ਵੱਲੋਂ ਇੱਥੇ ਆਪਣੇ ਕਾਰਜਕਰਤਾ ਦੇ ਨਾਲ ਜਸ਼ਨ ਮਨਾਇਆ ਜਾ ਰਿਹਾ ਤੇ ਲੱਡੂ ਵੰਡ ਕੇ ਖੁਸ਼ੀਆਂ ਮਨਾਈ ਜਾ ਰਹੇ ਨੇ। ਮੀਡੀਆ ਨਾਲ ਗੱਲਬਾਤ ਕਰਦੇ ਵਿਭੂਤੀ ਸ਼ਰਮਾ ਹੋਣਾਂ ਨੇ ਕਿਹਾ ਕਿ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਖੜੇ ਨੇ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈ ਲੋਕਾਂ ਦੇ ਹਿੱਤ ਦੇ ਕੰਮ ਕਰਦੀ ਹੈ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਵਿਭੂਤੀ ਸ਼ਰਮਾ ਹੋਣਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਜਸ਼ਨ ਦੇ ਦੌਰਾਨ।
ਅੱਜ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੋਈ ਹੈ ਔਰ ਸਾਡੇ ਤਮਾਮ ਵਰਕਰ ਔਰ ਸਾਡੇ ਸਾਰੇ ਜਿੰਨੇ ਵੀ ਸਾਡੇ ਵੋਲੰਟੀਅਰਸ ਨੇ, ਸਾਡੇ ਨੇਤਾ ਨੇ, ਅੱਜ ਸਭ ਵਧਾਈ ਦੇ ਪਾਤਰ ਨੇ ਕਿ ਆਮ ਆਦਮੀ ਪਾਰਟੀ ਨੇ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਗੁਜਰਾਤ ਦੇ ਵਿੱਚ ਵੀ ਜਿਹੜੀ ਹੈ ਉਹ ਸੀਟ ਜਿੱਤੀ ਹੈ ਔਰ ਬੀਜੇਪੀ ਦੇ ਗੜ੍ਹ ਦੇ ਵਿੱਚੋਂ ਅਸੀਂ ਜਿਹੜੀ ਉਹ ਸੀਟ ਜਿੱਤੀ ਹੈ।
ਆਮ ਆਦਮੀ ਪਾਰਟੀ
ਜਿੰਦਾਬਾਦ। ਜਿਹੜੇ ਲੋਕ ਇਹ ਗੱਲਾਂ ਕਰਦੇ ਸੀਗੇ ਕਿ ਇੱਥੇ ਇਹਨਾਂ ਦੀ ਸਰਕਾਰ ਹੈ ਔਰ ਇਹ ਮਤਲਬ ਸੀਟ ਜਿੱਤ ਸਕਦੇ ਨੇ, ਲੇਕਿਨ ਅੱਜ ਉਹਨਾਂ ਦੇ ਮੂੰਹ ਤੇ ਇੱਕ ਚਪੇੜ ਵੀ ਹੈ ਕਿ ਬੀਜੇਪੀ ਦੀ ਸਰਕਾਰ ਗੁਜਰਾਤ ਦੇ ਵਿੱਚ ਸੀਗੀ, ਅਸੀਂ ਉੱਥੋਂ ਵੀ ਇੱਕ ਸੀਟ ਜਿੱਤ ਕੇ ਲੈ ਕੇ ਆਏ ਹਾਂ ਔਰ ਲੋਕਾਂ ਨੇ ਇਹ ਫਤਵਾ ਦਿੱਤਾ ਹੈ ਕਿ ਸਿਰਫ ਆਮ ਆਦਮੀ ਪਾਰਟੀ ਜਿਹੜੀ ਹੈ ਅੱਜ ਜੇ ਹਿੰਦੁਸਤਾਨ ਦੇ ਵਿੱਚ ਬੀਜੇਪੀ ਦਾ ਮੁਕਾਬਲਾ ਕਰ ਸਕਦੀ ਹੈ, ਸਿਰਫ ਸਾਡੀ ਪਾਰਟੀ ਹੈ ਆਮ ਆਦਮੀ ਪਾਰਟੀ, ਜਿਹੜੇ ਬੀਜੇਪੀ ਦਾ ਡਟ ਕੇ ਮੁਕਾਬਲਾ ਕਰ ਸਕਦੀ ਹੈ। ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਨੇਤਾ ਨੇ, ਉਹ ਡਟ ਕੇ ਇਸ ਬੀਜੇਪੀ ਦਾ ਮੁਕਾਬਲਾ ਕਰ ਸਕਦੇ ਨੇ। ਹਾਲਾਂਕਿ ਬੜੀਆਂ ਤਸ਼ੱਦਦਾਂ ਜਿਹੜੀਆਂ ਨੇ ਸਾਡੀ ਪਾਰਟੀ ਦੇ ਲੀਡਰਾਂ ਦੇ ਉੱਤੇ, ਇਹਨਾਂ ਨੇ, ਬੀਜੇਪੀ ਵਾਲਿਆਂ ਨੇ, ਇਹਨਾਂ ਦੀ ਸਰਕਾਰ ਨੇ ਬਹੁਤ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਤੇ ਬਦਨਾਮ ਕੀਤਾ ਜਾਏ, ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਤੇ ਇਹਨਾਂ ਦੇ ਇਲਜ਼ਾਮ ਲਗਾ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਏ, ਲੇਕਿਨ ਸਾਡੇ ਜਿਹੜੇ ਲੀਡਰ ਨੇ ਉਹ ਸ਼ੇਰ ਹੈ। ਅਰਵਿੰਦ ਕੇਜਰੀਵਾਲ ਹਿੰਦੁਸਤਾਨ 'ਚ ਇੱਕ ਐਸਾ ਸ਼ੇਰ ਹੈ ਜਿਹੜਾ ਹਰ ਇੱਕ ਦੇ ਨਾਲ, ਜਿਹੜੇ ਆਪਣੇ ਸੱਤਾ 'ਚ ਬੈਠੇ ਲੋਕ ਨੇ, ਉਹਨਾਂ ਨਾਲ ਲੜਾਈ ਲੜ ਰਿਹਾ ਔਰ ਜਿਹੜਾ ਬੰਦਾ ਲੜਾਈ ਲੜਦਾ ਔਰ ਇੱਕ ਦਿਨ ਉਹ ਜ਼ਰੂਰ ਜਿੱਤਦਾ ਹੈ। ਉਹ ਇਹ ਅੱਜ ਦੱਸਤਾ ਹੈ ਸਾਡੀ ਪਾਰਟੀ ਨੇ। ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਅੱਜ ਬਹੁਤ ਖੁਸ਼ ਨੇ। ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਆਪਣੇ ਸੰਧੂ ਸਾਹਿਬ ਨੇ, ਨਾਲ ਹੀ ਰੇਖਾ ਮਨੀ ਜੀ ਜ਼ਿਲ੍ਹਾ ਪ੍ਰਧਾਨ, ਤਮਾਮ ਸਾਡੇ ਅਲੱਗ-ਅਲੱਗ ਜਿਹੜੇ ਵਿੰਗਾਂ ਦੇ ਜਿੰਨੇ ਵੀ ਪ੍ਰਧਾਨ ਨੇ ਸਾਰੇ ਆਏ ਨੇ ਔਰ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਹੈ, ਅੱਜ ਬਹੁਤ ਖੁਸ਼ ਹੈ। ਔਰ ਇਹ ਜਿਹੜੀ ਲੜਾਈ ਹੈ, ਇਹ ਹੁਣ ਇਹਨਾਂ ਲੋਕਾਂ ਨੇ, ਬੀਜੇਪੀ ਦੇ ਜਾਂ ਕਾਂਗਰਸ ਦੇ ਜਾਂ ਅਕਾਲੀ ਦਲ ਨੇ, ਇਹਨਾਂ ਲੋਕਾਂ ਨੇ ਇਹ ਕਿਹਾ ਸੀਗਾ ਕਿ 2027 ਦਾ ਸੈਮੀ ਫਾਈਨਲ ਹੈ। ਸੈਮੀ ਫਾਈਨਲ ਅਸੀਂ ਜਿੱਤ ਗਏ ਹਾਂ ਔਰ 2027 ਦਾ ਫਾਈਨਲ ਵੀ ਜਿੱਤ ਕੇ ਦੱਸਾਂਗੇ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਤੇ ਦੋਹਰੀ ਦੋਹਰੀ ਸਾਨੂੰ ਖੁਸ਼ੀ ਹੈ। ਇੱਕ ਤੇ ਸਾਡੇ ਜਿਹੜੇ ਲੁਧਿਆਣਾ ਪੱਛਮੀ ਤੋਂ ਅਸੀਂ ਸਾਡੀ ਸੀਟ ਜਿੱਤ ਗਈ ਹੈ ਸੰਜੀਵ ਅਰੋੜਾ ਜੀ, ਦੂਸਰਾ ਗੁਜਰਾਤ ਦੇ ਵਿੱਚ ਵੀ ਸਾਡੇ ਐਮਐਲਏ ਇੱਕ ਹੋਰ ਵਿਧਾਇਕ ਚੁਣ ਕੇ ਆਏ ਨੇ। ਅੱਜ ਦੋਹਰੀ ਖੁਸ਼ੀ ਮਨਾਈ ਜਾ ਰਹੀ ਹੈ ਔਰ ਲੋਕਾਂ ਨੇ ਇਹ ਸਾਬਿਤ ਕਰਤਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਜ ਆ, ਉਹ ਬਹੁਤ ਵਧੀਆ ਹੈ, ਲੋਕਾਂ ਦੇ ਹਿੱਤ ਦੇ ਵਿੱਚ ਹੈ। ਉਸੇ ਹਿੱਤਾਂ ਦੇ ਕਰਕੇ ਲੋਕਾਂ ਨੇ ਅੱਜ ਜਿਹੜਾ ਫਤਵਾ ਹੈ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ। ਅਸੀਂ ਅੱਜ ਆਪਣੇ ਦਫ਼ਤਰ ਪਟੇਲ ਚੌਂਕ ਵਿਖੇ ਸ਼੍ਰੀ ਵਿਭੂਤੀ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਅੱਜ ਦਫ਼ਤਰ ਤੇ ਇਕੱਠੇ ਹੋਏ ਆ। ਸਾਰੇ ਦੇਖੋ ਤੇ ਜਸ਼ਨ ਮਨਾਏ ਜਾ ਰਹੇ ਨੇ। ਬਹੁਤ ਖੁਸ਼ੀ ਹੈ ਕਾਰਜਕਰਤਾ ਦੇ ਵਿੱਚ, ਬੜਾ ਜ਼ੋਰ ਲਾਇਆ, ਬੜਾ ਉਹਨਾਂ ਨੇ ਉੱਥੇ ਕਾਰਜ ਕੀਤਾ। ਸੋ ਮੈਂ ਸਾਰਿਆਂ ਨੂੰ, ਜਿਨ੍ਹਾਂ ਨੇ ਉਹਨਾਂ ਨੂੰ ਵੋਟ ਪਾਇਆ, ਜਿਨ੍ਹਾਂ ਨੇ ਉਹਨਾਂ ਨੂੰ ਸਪੋਰਟ ਕੀਤੀ ਆ, ਉਹਨਾਂ ਨੂੰ ਸਾਰਿਆਂ ਨੂੰ ਸਾਰਾ ਦਿਲੋਂ ਧੰਨਵਾਦ ਕਰਨਾ।
ਪਹਿਲੇ ਤੇ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਅੱਜ ਇਤਿਹਾਸਿਕ ਦਿਨ ਹੈ ਜੀ, ਜਿਹਦਾ ਤੁਸੀਂ ਜਾਣਦੇ ਹੀ ਹੋ ਕਿ ਗੁਜਰਾਤ ਦੇ ਵਿੱਚ ਵੀ, ਮੋਦੀ ਦੇ ਗੜ੍ਹ ਦੇ ਵਿੱਚ ਵੀ ਪਾਰਟੀ ਨੂੰ ਜਿਹੜੀ ਹੈਗੀ ਇੰਨੀ ਵੱਡੀ ਜਿੱਤ ਜਿਹੜੀ ਮਿਲੀ ਹੈ। ਔਰ ਲੁਧਿਆਣੇ ਦੇ ਵਿੱਚ ਸਾਰੇ ਪਾਰਟੀ ਵਰਕਰ ਦਾ, ਸਭ ਤੋਂ ਪਹਿਲੇ ਮੈਂ ਸਾਡੇ ਸੀਓ ਜੋ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ ਔਰ ਸਾਡੇ ਜਿਹੜੇ ਪ੍ਰਭਾਰੀ ਨੇ ਪੰਜਾਬ ਦੇ ਮਨੀਸ਼ ਸਿਸੋਦੀਆ ਜੀ ਦਾ ਔਰ ਅਮਨ ਅਰੋੜਾ ਜੀ ਦਾ ਔਰ ਸ਼ੈਰੀ ਕਲਸੀ ਜੀ ਦਾ ਔਰ ਤਮਾਮ ਜਿੰਨੀ ਸਾਡੀ ਲੀਡਰਸ਼ਿਪ ਹੈ, ਸਾਰਿਆਂ ਨੇ ਉੱਥੇ ਸਾਡੇ ਜਿਹੜੇ ਵਰਕਰ ਸੀ ਉਹਨਾਂ ਨੇ ਅਣਥੱਕ ਮਿਹਨਤ ਕੀਤੀ। ਔਰ ਮੈਂ ਧੰਨਵਾਦ ਹੈ ਕਰਦਾ ਲੁਧਿਆਣੇ ਵਾਸੀਆਂ ਦਾ ਜਿਨ੍ਹਾਂ ਨੇ ਫਤਵਾ ਦਿੱਤਾ ਸਾਡੇ ਹੱਕ ਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ ਕਿ ਸਰ ਜਿਹੜੀ ਆਮ ਆਦਮੀ ਪਾਰਟੀ ਦਾ ਇਹ ਸੈਮੀਫਾਈਨਲ ਔਰ ਉਹ ਸੈਮੀਫਾਈਨਲ ਆਪਾਂ ਕਾਮਯਾਬ ਹੋਏ ਹਾਂ ਔਰ ਸਾਨੂੰ ਸਾਰਿਆਂ ਨੂੰ ਉਮੀਦ ਹੈ ਕਿ 2027 ਦੇ ਵਿੱਚ ਵੀ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਔਰ ਭਗਵੰਤ ਮਾਨ ਜੀ ਫਿਰ ਤੋਂ ਮੁੱਖ ਮੰਤਰੀ ਬਣਨਗੇ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਜਿਹੜੀ ਪਿਆਰ ਮੁਹੱਬਤ ਦੀ ਜਿਹੜੀ ਪਾਰਟੀ ਹੁੰਦੀ ਹੈ, ਲੋਕਾਂ ਨੂੰ ਪਿਆਰ ਪਾਰਟੀ ਹੈ, ਕੋਈ ਡਰਾਂਦੀ ਨਹੀਂ। ਜਿਹੜੀਆਂ ਪੁਰਾਣੀਆਂ ਪਾਰਟੀਆਂ ਦੇ ਵਿੱਚ ਤੇ ਹੁੰਦਾ ਸੀ ਕਿ ਜੀ ਪਰਚਿਆਂ ਦੀ ਰਾਜਨੀਤੀ ਚੱਲਦੀ ਸੀ, ਬਟ ਇਹ ਪਹਿਲੀ ਪਾਰਟੀ ਹੈ ਜਿਹੜੀ ਲੋਕਾਂ ਦੇ ਹੱਕ 'ਚ ਜਿਹੜੀ ਜਿਹੜੀਆਂ ਗਰੰਟੀਜ਼ ਜਿਹੜੀਆਂ ਪੰਜਾਬ ਸਰਕਾਰ ਨੇ ਦਿੱਤੀਆਂ ਸੀ, ਲੋਕਾਂ ਨੂੰ ਉਹ ਪਸੰਦ ਆਈਆਂ, ਸਾਰੀਆਂ ਗਰੰਟੀਜ਼ ਆਪਾਂ ਫੁੱਲਫਿਲ ਕੀਤੀਆਂ। ਔਰ ਨੂੰ ਉਮੀਦ ਹੈ ਕਿ ਜਿਹੜੀ ਮਹਿਲਾਵਾਂ ਨੂੰ ਸ਼ਕਤੀਕਰਨ ਲਈ ਜਿਹੜੀ ਉਹ ਵਾਅਦਾ ਹੈਗਾ ਭਗਵੰਤ ਮਾਨ ਜੀ ਦਾ, ਉਹ ਵੀ ਉਹ ਬਹੁਤ ਜਲਦੀ ਉਹ ਵਾਅਦਾ ਪੂਰਾ ਕਰਨਗੇ, ਕਿਉਂਕਿ ਜਿਹੜੀ ਸਰਕਾਰ ਜੋ ਕਹਿੰਦੀ ਹੈ ਉਹ ਕਰਦੀ ਵੀ ਹੈ।
Premium and prestigious professional institutes, providing a wide range of professional courses with 100% placement assistance. We are Sri Sai Group of Institutes.